ਹਾਂਜੀ ਦੋਸਤੋ, ਇਸ ਵੇਲੇ ਆਪਾਂ ਪੇਜਲੀ ਦੀ ਰੋਬਰਸਟਨ ਕਾਰ ਪਾਰਕ, ਜਿਹਨੂੰ Car Park in the Sky ਬੋਲਦੇ ਆ, ਤੇ ਗਲਾਸਗੋ ਦੇ ਏਅਰਪੋਰਟ ਤੱਕ ਦੇ ਦੀਦਾਰੇ ਤੇ ਉਦੋਂ ਅੱਗੇ ਜਿਹੜੀਆਂ ਪਹਾੜੀ ਏਰੀਆ ਉਹਦੇ ਦਰਸ਼ਨ ਕਰਾਉਂਦੀ ਹੈ ਇਹ। ਤੇ ਅਸੀਂ ਇਸ ਵੇਲੇ ਇਸ ਜਗ੍ਹਾ ਤੇ ਆਏ ਸੀ ਜਿੱਥੇ ਸਕੂਨ ਹੀ ਸਕੂਨ ਆ। ਲੋਕ ਆਪੋ ਆਪਣੀਆਂ ਗੱਡੀਆਂ ਲੈ ਕੇ ਇੱਥੇ ਆਉਂਦੇ ਆ ਤੇ ਉਹ ਬਹਿ ਕੇ ਆਨੰਦ ਲੈ ਕੇ ਮੁੜਦੇ ਆ ਇੱਥੋਂ। ਤੇ ਸਾਡੇ ਕੋਲ ਸਾਡੇ ਮਹਿਮਾਨ ਡਾਕਟਰ ਤਾਰਾ ਸਿੰਘ ਜੀ ਆਲਮ, ਉਹ ਸਾਊਥ ਹਾਲ ਤੋਂ ਆਏ ਹੋਏ ਆ ਤੇ ਮੇਰੇ ਨਾਲ ਆ ਇਸ ਵੇਲੇ ਡਾਕਟਰ ਤਾਰਾ ਸਿੰਘ ਆਲਮ ਜੀ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਇਸ ਧਰਤੀ ਨੂੰ ਦੇਖਿਆ ਇਉਂ ਲੱਗਦਾ ਹੈ ਕਿ ਸੱਚਮੁੱਚ ਸਵਰਗ ਹੈ। ਉਹ ਸਵਰਗ ਅਸਮਾਨ ਵਾਲਾ ਤਾਂ ਕਿਸੇ ਨੇ ਦੇਖਿਆ ਨਹੀਂ।
ਹਾਂਜੀ।
ਪਰ ਇੱਥੋਂ ਦੀ ਹਰਿਆਲੀ, ਇੱਥੋਂ ਦੇ ਚਾਂਦੀ ਵਰਗੇ ਚਿੱਟੇ ਚਿੱਟੇ ਲੋਕ ਤੇ ਜਿਨ੍ਹਾਂ ਦੇ ਦਿਲ ਮੱਖਣ ਵਰਗੇ ਕੂਲੇ, ਬਹੁਤ ਦੇਖ ਕੇ ਦਿਲ ਨੂੰ ਸਕੂਨ ਮਿਲਦਾ ਹੈ। ਬੜਾ ਹੀ ਪੀਸਫੁਲ, ਜਿਵੇਂ ਚੁੱਪ ਚੁੱਪ ਸਾਰੇ ਦਰਖਤ ਹੈ, ਐਨ ਇੱਕ ਦੂਜੇ ਨਾਲ ਗੱਲਾਂ ਵੀ ਕਰਦੇ ਆ ਪਰ ਬੜਾ ਸਾਇਲੈਂਟਲੀ। ਇਸ ਤਰ੍ਹਾਂ ਦੇ ਹੀ ਮੈਨੂੰ ਇੱਥੋਂ ਦੇ ਜਿਹੜੇ ਲੋਕ ਹੈ ਬਹੁਤ ਪਿਆਰੇ ਲੱਗਦੇ ਆ ਕਿ ਉਹ ਬੋਲਦੇ ਵੀ ਹੈ ਤੇ ਜਦੋਂ ਮਿਲਦੇ ਆ ਤੁਹਾਨੂੰ ਤੁਰਦਿਆਂ ਤੁਰਦਿਆਂ ਸਮਾਈਲ ਕਰਦੇ ਆ, ਹੱਸਦੇ ਹੱਸਦੇ, ਜਿਵੇਂ ਫੁੱਲਾਂ ਦੇ ਕੋਲ ਦੀ ਲੰਘੀਦਾ ਨਾ ਤੇ ਤੁਹਾਨੂੰ ਮਹਿਕ ਛੱਡ ਜਾਂਦੇ ਆ, ਮੁਸਕਾਨ ਦੇ ਜਾਂਦੇ ਆ ਫੁੱਲ। ਤੇ ਫੁੱਲਾਂ ਵਰਗੇ ਲੋਕ ਹੈ। ਕਿੱਡਾ ਸੋਹਣਾ ਅੰਬਰ ਤੇ ਕਿੱਡੀ ਖੁੱਲ੍ਹੀ ਧਰਤੀ, ਤੇ ਸਾਨੂੰ ਇਹ ਸੰਦੇਸ਼ ਦੇ ਰਿਹਾ ਕਿ ਅਸੀਂ ਵੀ ਇਸ ਤਰ੍ਹਾਂ ਖੁੱਲ੍ਹ ਕੇ ਜਿਊਈਏ ਤੇ ਆਹ ਹਰਿਆਲੀ ਜਿਵੇਂ ਖੁਸ਼ੀ ਵੰਡ ਰਹੀ ਹੈ, ਅਸੀਂ ਵੀ ਖੁਸ਼ੀ ਵੰਡੀਏ ਤੇ ਫੁੱਲਾਂ ਵਾਂਗੂ ਮਹਿਕੀਏ। ਇਹ ਚਿੱਟੇ ਚਾਂਦੀ ਵਰਗੇ ਲੋਕਾਂ ਵਾਂਗੂ ਅਸੀਂ ਵੀ ਆਪਦਾ ਜਿਹੜਾ ਕੁਦਰਤ ਨੇ ਸਾਨੂੰ ਹੁਸਨ ਦਿੱਤਾ ਹੈ, ਉਹ ਖਿਲਾਰੀਏ, ਵੰਡੀਏ ਤੇ ਮੱਖਣ ਵਰਗੇ, ਦਹੀਂ ਵਰਗੇ ਕੂਲੇ ਕੂਲੇ ਹੋ ਕੇ ਇੱਕ ਦੂਜੇ ਦੇ ਦਿਲਾਂ ਅੰਦਰ, ਇੱਕ ਦੂਜੇ ਦੀਆਂ ਸੋਚਾਂ ਅੰਦਰ ਲਿਪਟ ਜਾਈਏ ਤੇ ਇੱਕ ਦੂਜੇ ਦੇ ਉੱਤੇ ਮਲੇ ਜਾਈਏ ਤੇ ਪਿੰਡੇ 'ਚ ਬਿਲਕੁਲ ਐਨ ਮੱਖਣ ਦੀ ਤਰ੍ਹਾਂ ਸਮਾ ਜਾਈਏ। ਇਸ ਤਰ੍ਹਾਂ ਜਿਊਈਏ ਬਸ, ਹੋਰ ਇਸ ਦੁਨੀਆ ਵਿੱਚ ਕੁਛ ਨਹੀਂ ਹੈ।